द्वार तुम्हारे दोनों हाथ जोड़ के, लेने आजा खाटू वाले, रिंगस के उस मोड़ पे। आ गया मैं दुनियादारी सारी बाबा छोड़ के, लेने आजा खाटू वाले, रिंगस के उस मोड़ पे।
ਹਾਂਜੀ, ਨਮਸਕਾਰ ਜੀ। ਗੁਰਮੁਖ ਸਿੰਘ ਪੰਡਤ ਵੱਲੋਂ ਐਤਵਾਰ ਇਹ ਖਾਟੂ ਸ਼ਾਮ ਮੰਦਿਰ ਉੱਥੇ ਜਸ਼ਨਾਂ ਦੇ ਨਾਲ, ਖਾਟੂ ਸ਼ਾਮ ਦੇ ਨਾਲ ਹੋਲੀ ਇਹ ਮਾਤਾ ਜਾ ਰਹੀ ਆ। ਇਹ ਹੋਲੀ ਦਾ ਰੰਗ ਖਾਟੂ ਸ਼ਾਮ ਦੇ ਨਾਲ ਮਨਾਇਆ ਜਾ ਰਿਹਾ ਜੀ। ਇਹ ਸ਼ਨੀ ਮੰਦਿਰ ਵੱਲੋਂ ਆ ਜੀ। ਤੁਹਾਨੂੰ ਰੰਗਾਂ ਭਰਿਆ ਮਾਹੌਲ ਮਿਲੇ, ਜੀਵਨ ਸੁੱਖਾਂ ਦੇ ਰੰਗਾਂ ਨਾਲ ਭਰਿਆ ਹੋਵੇ, ਕੋਈ ਦੁੱਖ ਨਾ ਹੋਵੇ ਜੀ।
अपना बना ले इस मित्तल को, दिल को दिल से जोड़ के, लेने आजा खाटू वाले, रिंगस के उस मोड़ पे। आ गया मैं दुनियादारी सारी बाबा छोड़ के, लेने आजा खाटू वाले, रिंगस के उस मोड़ पे।
ਇੱਕ ਵਾਰੀ ਜ਼ਰੂਰ ਸੰਪਰਕ ਕਰੋ ਜੀ। ਗ੍ਰਹਿਣ ਲੱਗ ਰਿਹਾ ਜੀ 14 ਤਰੀਕ ਨੂੰ। ਗ੍ਰਹਿਣ ਤੋਂ ਸੁੱਖ ਲੈਣ ਲਈ, ਸੁੱਖਾਂ ਲਈ ਸੰਪਰਕ ਕਰੋ। ਗੁਰਮੁਖ ਸਿੰਘ ਪੰਡਤ, ਸ਼ਨੀ ਦੇਵ ਦਾ ਪੁਜਾਰੀ ਕੁੱਤਾ ਸੁੱਖ ਦੇਣ ਲਈ ਤਿਆਰ ਆ ਜੀ। ਸੁੱਖਾਂ ਨੂੰ ਭਰਪੂਰ ਦਾ ਆਨੰਦ ਲੈਣ ਲਈ ਸੰਪਰਕ ਕਰੋ ਸਾਡੇ ਨਾਲ। ਇਹ ਸੰਸਥਾ ਹੈ ਜੀ। ਚੰਗਾ ਜੀ, ਫਤਿਹ ਚਾਰੇ ਧਰਮਾਂ ਨੂੰ। ਓਮ ਸੂਰਿਆਏ ਨਮः, ਨਵਗ੍ਰਹਿ ਦੇਵਤਾ ਨਮः। ਸਾਰਿਆਂ ਤੋਂ ਫਲ ਲੈਣ ਲਈ 84 ਲੱਖ ਜੂਨ, 33 ਕਰੋੜ ਦੇਵੀ ਦੇਵਤਾ ਸ਼ੁਭ ਫਲ ਦੇਣਗੇ ਜੀ।